ਭਿੰਦਰ ਜੀ, ਪਿੰਡ ਖੋਟੇ। ਅੱਜ ਕੱਲ੍ਹ ਇਹਨਾਂ ਦਾ ਜਿਹੜਾ ਨਾਮ ਹੈ, ਸਾਨੂੰ ਵੀ ਬਾਅਦ ਚ ਪਤਾ ਲੱਗਿਆ ਵੀ ਇੱਥੇ ਟੂਰਨਾਮੈਂਟ ਤੇ ਹੋਰ ਪ੍ਰੋਗਰਾਮ ਵੱਡੇ ਵੱਡੇ ਕੋਟਿੰਗ ਕਰਾਇਆ ਬੌਬ ਸਿੱਧੂ ਕੈਨੇਡਾ। ਅਸੀਂ ਬਾਹਰੋਂ ਪੀ ਪੂ ਕੇ ਮੁੜ ਜਾ ਕਰੀਏ ਗਾ ਬਾਅਦ 'ਚ ਹੌਲੀ ਹੌਲੀ ਪਤਾ ਲੱਗਾ ਇਹਨਾਂ ਨੂੰ ਵੀ ਉਹ ਤਾਂ ਚੱਲ ਗਿਆ ਹੋਣਾ, ਪੈਗ ਪੁੱਗ ਲਾਉਣ ਵਾਲਾ ਬੰਦਾ ਸੀ। ਫੇਰ ਆ ਫੇਸਬੁੱਕ ਨੇ ਸਾਡੀ ਇਹ ਦੁਆਰਾ ਆਹ ਜਿਹੜਾ ਆਪਣੇ ਚ ਇੱਥੇ ਬੈਠੇ ਅੱਜ, ਇਹ ਫੇਸਬੁੱਕ ਦੇ ਨਾਲ ਹੀ ਆਪਣੀ ਸਾਡੀ ਦੁਬਾਰਾ ਮੁਲਾਕਾਤ ਹੋਈ ਦੋ ਤਿੰਨ ਸਾਲ ਦੀ ਲਗਾਤਾਰ ਹੀ। ਤੇ ਇਹ ਜੀ ਆਪਣੇ ਨਿਰਮਲ ਸਿੰਘ ਨਿੰਮਾ ਜੀ, ਇੱਧਰ ਜਿਹੜੇ ਆਪਣੇ ਫੌਜੀ ਸਾਹਿਬ ਆ ਧਰਮਾ ਜੀ। ਆਹ ਮੁੰਡਾ ਜਿਹੜਾ ਸਾਡਾ ਪੱਤੋ ਦਾ ਸਾਡਾ ਹੁਣ ਹੀਰੋ ਹੈ ਹਰਪ੍ਰੀਤ, ਇਹ ਦੂਰਦਰਸ਼ਨ ਤੇ ਵੀ ਆਇਆ ਤੇ ਸਾਰੇ ਅਖਬਾਰਾਂ ਦੇ ਵਿੱਚ, ਜਾਣੀ ਜਿਹਨੂੰ ਜਗਬਾਣੀ ਕਿਸੇ ਨੂੰ ਸਾਫ ਛਾਪਦਾ ਉਹ ਵੀ ਇਹ ਛਾਪਦਾ।
ਨਿਰਮਲ।
ਇਹ ਡਾਕਟਰ ਗੁਰਮੀਤ ਖਾਈ ਜੀ, ਡਾਕਟਰ ਨਿਰਮਲ ਪੱਤੋ, ਇਹ ਤਾਰਾ ਚੰਦ ਜੀ ਹੈ ਰੌਂਦੇ ਤੋਂ ਅਲਫਾ ਵਾਲੇ ਸਾਡੇ ਇਹਨਾਂ ਨੇ ਖੋਲ੍ਹਿਆ ਵਾ ਕੰਪਿਊਟਰ ਦਾ, ਉਹ ਡਾਕਟਰ ਫੋਟੇ ਸਾਡੇ ਮਿੱਤਰ।
ਉਹ ਖਾਲੀ ਪਈ।
ਉਦੋਂ ਦਾ ਨਿਰਮਲ ਸਿੰਘ ਜੀ, ਇਹ ਮੁੰਡਾ ਗਾਇਕ ਹੈ ਪੱਤੋ ਦਾ ਹੀ ਆ ਜੀ।
ਠੀਕ ਹੈ।
ਤੇ ਨਾਲ ਹੀ ਗੁਰਚਰਨ ਰਾਜੂ ਇੰਨਾ ਇਹ ਐਨ ਜੀ ਓ ਦਾ ਸੀਗਾ ਬੰਦਾ ਆਪਣਾ, ਨਾਲ ਹੀ ਆ ਹੁਣ ਅੱਜ ਕੱਲ੍ਹ ਇਹਦਾ ਚੈਨਲ ਆ। ਇਹ ਸਾਡੇ ਸੁਖਦੇਵ ਭੋਲਾ ਜੀ ਕਾਮਰੇਡ, ਤੇ ਉਦੋਂ ਦੇ ਸਰਗਰਮ ਆ, ਹੁਣ ਤੱਕ ਜਾਰੀ ਆ ਇਹਨਾਂ ਦੀ ਸਰਗਰਮੀਆਂ। ਬੂਟਾ ਸਿੰਘ ਖੋਟੇ ਜਿਹੜਾ ਸਾਡਾ ਜਾਣੀ ਪਿਆਰਾ ਮਿੱਤਰ, ਜਿਹੜਾ ਜਿਹਦੇ ਨਾਲ ਜਦੋਂ ਮੈਂ ਬੋਲਦਾ ਹਾਸਾ ਨਾ ਇਹਨਾਂ ਦਾ ਸੁਣੀਏ ਤੇ ਫਿਰ ਉਹਨਾਂ ਚਿਰ ਉਹ ਅਧੂਰਾ ਰਹਿ ਜਾਂਦੀ ਆ ਮੁਲਾਕਾਤ। ਆ ਰਿਹਾ ਇਹ ਹਾਸੇ ਦੀ ਸਾਨੂੰ ਲੋੜ ਆ ਬਿਨਾਂ, ਕਿਉਂਕਿ ਇਹ ਪ੍ਰਦੂਸ਼ਣ ਦਾ ਹਾਸਾ ਜਿਹੜਾ ਹੈਂ, ਇਹ ਮਿਲਦਾ ਨੀ ਗਾ, ਉਹ ਸਾਡਾ ਬਣਾਇਆ ਵਾ, ਹੋਰ ਵੀ ਠੀਕ ਹੈ।
ਦਾਰੂ ਵੀ ਗਈ।
ਹਾਂਜੀ, ਇੱਥੇ ਲਿਆ ਕੇ ਰੱਖ ਦਿਓ, ਕਿਲੋ ਕੁ ਤਾਂ ਲਿਆਓ। ਤੇ ਬਾਈ ਜੀ ਫੋਟੇ ਦੇ ਕਾਫੀ ਚਿਰ ਹੋ ਗਿਆ ਮਿਲਿਆ ਨੂੰ ਇਹਨਾਂ ਨੂੰ ਹੈ।
ਕੁਲਦੀਪ ਕੁਲਦੀਪ ਰਾਊ।
ਅੱਛਾ, ਮੈਨੂੰ ਤਾਂ ਐਂ ਜੇ ਤੁਹਾਡੇ ਨਾਲ ਇੱਕ ਉਹ ਹੋਰ ਹੁੰਦੇ ਸੀ ਇੱਧਰ ਭਿੰਦੀ ਔਰਲੇ ਕੇ ਘਰਾਂ ਕੋਲੇ, ਉਹ ਮੈਨੂੰ ਤਾਂ ਉਹਨਾਂ ਵਾਲਾ ਹੋਇਆ ਹੈਨਾ।
ਕੁਲਦੀਪ ਰੋਕ। ਅੱਛਾ।
ਕੁਲਦੀਪ ਕੋਮਲ ਰਾਊ।
ਕੁਲਦੀਪ ਕੋਮਲ ਰੌਕੇ, ਇਹ ਮੰਗਲ ਆਪਣਾ ਜਮਾਤੀ ਆ, ਪਟਵਾਰੀ ਆ, ਉਹਦੇ ਕਬੱਡੀ ਵੀ ਖੇਡਦਾ ਸੀਗਾ ਤੇ ਮੁੜ ਕੇ ਆਖਿਆ ਸੱਟ ਵੱਜ ਗਈ ਸੀ ਉਂਗਲ ਜਦੋਂ।
ਕੁਲਦੀਪ। ਠੀਕ ਹੈ।
ਤੇ ਇਹ ਜਸਵੰਤ ਰਾਊਕੇ, ਇਹ ਵੀ ਲੇਖਕ ਨੇ।
ਠੀਕ।
ਇਹ ਕੁਲਦੀਪ ਆਪਣਾ ਜਮਾਤੀ, ਅੱਜ ਕੱਲ੍ਹ ਦਾ ਪੰਚਾਇਤ ਸੰਮਤੀ ਮੈਂਬਰ ਆ, ਪਰ ਚੋਣਾਂ ਹੋਣ ਤੋਂ ਪਹਿਲਾਂ ਮੈਂਬਰ ਹੀ ਹੈ ਇਹ।
ਠੀਕ ਹੈ।
ਬਲਾਕ ਸੰਮਤੀ ਮੈਂਬਰ।
ਹਾਂ, ਬਲਾ ਇਹ ਅਜੀਤ ਸਿੰਘ ਸ਼ਾਂਤ ਐਮ ਐਲ ਏ ਸਾਡੇ ਬਹੁਤ ਵਧੀਆ, ਉਹਨਾਂ ਦੇ ਛੋਟੇ ਭਰਾ ਜੀ ਅਹ ਸੁਖਵਿੰਦਰ ਸੁੱਖੀ ਕਹਿ ਦਿੰਦੇ ਅਸੀਂ, ਸੁੱਖੀ ਸ਼ਾਂਤ ਜੀ। ਤੇ ਆਹ ਸਾਡੇ ਸਾਰਿਆਂ ਨੂੰ ਆਹ ਇਕੱਠੇ ਕਰਨ ਵਾਲਾ ਰਾਜਵਿੰਦਰ ਰੌਂਤਾ, ਤੇਜਾ ਸਿੰਘ ਰੌਂਤਾ ਜਿਹੜਾ ਸੀਗੇ ਟੀਚਰ ਸੀਗੇ, ਲੇਖਕ ਸੀਗੇ, ਉਹਨਾਂ ਦਾ ਬੱਚਾ ਹੈ ਰਾਜਵਿੰਦਰ ਰੌਂਤਾ, ਪੱਤਰਕਾਰ ਪੰਜਾਬੀ ਟ੍ਰਿਬਿਊਨ।
ਠੀਕ ਹੈ। ਠੀਕ।
ਇਹ ਸਾਡੀ ਭੈਣ ਡਾਕਟਰ ਸਾਹਿਬ ਤੇ ਉੱਧਰ ਬੈਠਾ ਸਾਹਮਣੇ, ਇੱਧਰ ਜੋੜੀ ਬੈਠੀ ਆ ਆਪਣੀ ਬਹੁਤ ਸਿੱਧੂ ਤੇ ਇੰਨੀ ਕਰਦਾ ਹੁਣ ਸਾਡੇ।
ਤੇ ਅਹਿਮ ਮਿਲਣੀ ਦੇ ਵਿੱਚ ਅਸੀਂ ਇਕੱਠੇ ਹੋਏ ਆ। ਪ੍ਰੋਗਰਾਮ ਚਾਹੀਦੇ ਵੀ ਛੋਟੇ, ਕਿਉਂਕਿ ਸਮਾਂ ਬਿਜ਼ੀ ਹੈ, ਹਰ ਇੱਕ ਕੋਲੇ ਸਮਾਂ ਥੋੜਾ ਹੈ ਨਾ। ਤੇ ਬਾਉ ਸਿੱਧੂ ਜੀ, ਮੈਂ ਇਹਦਾ ਨਾਮ ਬੜਾ ਸੁਣਿਆ, ਕਿਉਂਕਿ ਪੱਤਰਕਾਰ ਜੁੜਿਆ ਤੇ ਸੋਸ਼ਲ ਮੀਡੀਆ ਨਾਲ ਜੁੜੇ ਆ, ਖੁਸ਼ੀ ਹੋਈ ਹੈ। ਭੈਣ ਜੀ ਪਰਮਜੀਤ ਕੌਰ ਜੀ, ਸਵਰਨ ਕੌਰ ਜੀ, ਡਾਕਟਰ ਸਵਰਨ ਕੌਰ ਜੀ ਕੋਟਾ ਤੋਂ ਜਿਹੜੇ ਸਾਡੇ ਅੱਜ ਦੇ ਮੁੱਖ ਮਹਿਮਾਨ ਆਏ ਨੇ। ਇਹਨਾਂ ਨੇ ਪ੍ਰਸ਼ੋਤਮ ਪੱਤੇ ਜੀ ਨਾਲ ਬਾਉ ਸਿੱਧੂ ਜੀ ਨੇ ਪੁਰਾਣੀ ਦੋਸਤੀ ਨਿਭਾਈ ਹੈ, ਕਿਉਂਕਿ ਪੁਰਾਣੇ ਮਿੱਤਰ। ਸੋਸ਼ਲ ਮੀਡੀਆ ਹੈ ਹੀ ਵਧੀਆ ਜੀ। ਇੱਕ ਖਾਸ ਗੱਲ ਹੋਰ ਆ, ਸੋਸ਼ਲ ਮੀਡੀਆ ਸਿਆਣੀ ਉਮਰ ਦੇ ਬੰਦੇ ਵੀ ਚਲਾਉਂਦੇ ਆ, ਉਹਨਾਂ ਨੂੰ ਪੁਰਾਣੇ ਯਾਰ ਮਿਲ ਗਏ, ਦੋਸਤ ਮਿਲ ਗਏ ਆ। ਤੇ ਪ੍ਰਸ਼ੋਤਮ ਪੱਤੋ ਜੀ ਕਰਾ ਕੇ ਗਏ ਨੇ ਤਾਰੁਫ਼ ਥੋੜਾ ਸਾਰਿਆਂ ਦਾ। ਸਾਡੇ ਕੋਲ ਜਿਹੜਾ ਪੱਤੋ ਆ ਪਿੰਡ ਆ, ਤੇ ਆਸੇ-ਪਾਸੇ ਦੇ ਪਿੰਡਾਂ ਦੇ ਕਵੀ, ਸ਼ਾਇਰ, ਗਜ਼ਲਗੋ, ਗੀਤਕਾਰ, ਗਾਇਕ ਆਏ ਨੇ। ਇਹ ਸਾਰੇ ਨਾਮਵਰ ਆ ਸਾਡੇ ਕੋਲ, ਸਾਰੇ ਕਰੀਮਾਂ ਇਕੱਠੇ ਕਰਕੇ ਲਿਆਏ ਆ। ਸੋ ਬਹੁਤ ਮੁਬਾਰਕ ਆ ਕਿ ਪ੍ਰਸ਼ੋਤਮ ਪੱਤੋ ਵਿੱਚ ਇਹ ਖੂਬੀ ਆ, ਇਹ ਸੱਚ ਬੋਲਦਾ, ਝੂਠ ਨਹੀਂ ਬੋਲਦਾ, ਭਾਵੇਂ ਦਾਰੂ ਪੀਣ ਦੀ ਗੱਲ ਹੈ, ਜਿਵੇਂ ਹੋਰ ਬੀੜੀ ਦੀ ਗੱਲ ਕੀਤੀ ਹੈ ਇਹਨਾਂ ਨੇ, ਇਹ ਲੁਕਾਉਂਦੇ ਨਹੀਂ ਬੰਦੇ। ਅੱਜ ਕੱਲ੍ਹ ਜ਼ਮਾਨਾ ਇਹ ਹੈ ਕਿ ਜਦੋਂ ਕੋਈ ਸੱਚ ਦੱਸਦਾ ਉਹਨੂੰ ਲੋਕ ਮਾੜਾ ਕਹਿੰਦੇ ਆ, ਸੱਚ ਨੂੰ ਹਮੇਸ਼ਾ ਹੀ ਫਾਂਸੀ ਹੁੰਦੀ ਹੈ। ਤੇ ਜੇ ਕੋਈ ਮੇਰਾ ਹੈਗਾ ਮਲੰਮੇ ਲਾਈ ਜਾਂਦਾ, ਮੈਂ ਬੜਾ ਚੰਗਾ ਬੜਾ ਸੋਹਣਾ, ਉਹਨੂੰ ਕਹਿੰਦੇ ਵਾਹ ਜੀ ਡਾਕਟਰ ਸਾਹਿਬ ਠੀਕ ਆ ਤੁਸੀਂ, ਹੈ ਨਾ। ਸੋ ਬੰਦੇ ਨੂੰ ਜਿੰਨਾ ਸੱਚ ਬੋਲੇ, ਸੱਚ ਦੀ ਆਦਤ ਪਾਲੋ, ਝੂਠ ਨਹੀਂ ਮਾਰਨੇ ਪਏ। ਜਿਵੇਂ ਸਿਆਣਾ ਦਾ ਕਥਨ ਆ, ਇੱਕ ਝੂਠ ਨੂੰ ਲੁਕਾਉਣ ਲਈ ਸੌ ਝੂਠ ਬੋਲਣੇ ਪੈਂਦੇ ਆ, ਭਾਵੇਂ ਜ਼ਿੰਦਗੀ ਦੀ ਗੱਲ ਆ, ਭਾਵੇਂ ਜ਼ਿੰਦਗੀ ਜਿਉਣ ਦੀ ਗੱਲ ਆ, ਭਾਵੇਂ ਨਿੱਜੀ ਤੌਰ ਤੇ ਗੱਲ ਆ, ਹੈ ਨਾ। ਸੋ ਇਹਨਾਂ ਨੇ ਪਹਿਲਾਂ ਵੀ ਛੇ ਸੱਤ ਪੁਸਤਕਾਂ ਆ ਗਈਆਂ। ਦੇਖੋ, ਇਹ ਪਹਿਲਾਂ ਇਹਨਾਂ ਨੇ ਜ਼ਿੰਦਗੀ 'ਚ ਬੜੀਆਂ ਮੌਜ ਮਸਤੀਆਂ ਮਾਣੀਆਂ। ਹੁਣ ਕਈ ਤਾਂ ਲੋਕ ਪਿਛਲੀ ਉਮਰੇ ਜਾ ਕੇ ਚਾਲੀ ਪੰਤਾਲੀ ਜਾ ਕੇ ਚੁੱਪ ਕਰਕੇ ਬਹਿ ਜਾਂਦੇ ਆ। ਇਹਨਾਂ ਨੇ ਉਦੋਂ ਆਪਦੀ ਕਲਮ ਚੱਕੀ ਆ, ਪੁਰਾਣਾ ਮੈਟਰ ਇਕੱਠਾ ਕੀਤਾ, ਨਵਾਂ ਲਿਖਿਆ ਤੇ ਕਿਤਾਬਾਂ ਧੜਾ ਧੜ ਕਿਤਾਬਾਂ, ਉਹ ਵੀ ਵਧੀਆ ਕਵਿਤਾ ਆ ਗਈਆਂ, ਸਾਰੇ ਅਖਬਾਰਾਂ ਛਪੇ ਆ। ਨਵੇਂ ਜ਼ਮਾਨੇ ਵਰਗੇ ਅਖਬਾਰ 'ਚ ਕਈ ਵਾਰ ਇਹਨਾਂ ਦੀਆਂ ਪੰਜ ਪੰਜ ਛੇ ਛੇ ਕਵਿਤਾਵਾਂ ਛਪੀਆਂ, ਪੰਜਾਬੀ ਨੂੰ ਛਪਿਆ, ਹੋਰ ਵੀ ਛਪੇ ਆ। ਤੇ ਇਹਨਾਂ ਤੋਂ ਹੀ ਮੈਂ ਸਮਝਦਾ ਪੱਤੋ ਦੇ ਮੁੰਡੇ ਨੌਜਵਾਨਾਂ ਨੇ ਉਤਸ਼ਾਹ ਲਿਆ। ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਨਾਲ ਦਿਆਂ ਨੂੰ, ਪਿੰਡ ਦਿਆਂ ਨੂੰ ਉਤਸ਼ਾਹਿਤ ਕਰਦੇ ਆ। ਉਦੋਂ ਪੁਰਾਣੇ ਮੰਗਲਮੀਤ ਜੀ ਸੀ, ਮੰਗਲਮੀਤ ਜੀ ਖੱਬੇ ਪੱਖੀ ਪੂਰੇ, ਜਸਵੰਤ ਰਾਊ ਜੀ, ਇਹਨਾਂ ਨਾਂ ਆਪਣਾ ਗਜ਼ਲ ਦੇ ਵਿੱਚ, ਹਾਂਜੀ, ਭੋਲਾ ਸਾਡਾ ਖੱਬਾ ਪੱਖੀ ਆ, ਪੁਰਾਣੇ ਖੜੇ ਆ ਉਹਦੀ, ਕਿਉਂਕਿ ਲੋਕ ਜਿਹੜੇ ਆ ਆਲੂਆਂ ਵਰਗੇ ਹੋਏ ਆ, ਜਿੱਧਰ ਚੰਗਾ ਮਿਲਿਆ ਉੱਧਰ ਢਲ ਗਏ ਆ। ਇਹ ਬਾਈ ਉੱਥੇ ਖੜੇ ਰਹੇ ਆ। ਸੁੱਖੀ ਸ਼ਾਂਤੀ ਦੇ ਬੜੇ ਗੀਤ ਰਿਕਾਰਡ ਹੋਏ ਸੀ, ਹਾਂਜੀ। ਤੇ ਮੈਂ
ਮਹਾਨ ਸ਼ਖਸੀਅਤ ਅੱਜ ਪ੍ਰਸ਼ੋਤਮ ਜੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ, ਇਹਨਾਂ ਨੇ ਅੱਜ ਕਿਤਾਬ ਦਾ ਉਦਘਾਟਨ ਕਰਨਾ ਸੀ, ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇੱਥੇ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ।
ਹਾਂ, ਇੱਥੇ ਹੀ ਹੈਗਾ ਜਵਾਹਰ ਮੋੜ। ਹਾਂ, ਉਹ ਟੱਪ ਕੇ ਆ ਜਾਓ। ਜੂ ਯੂ ਕੇ ਲਿਖਿਆ ਉਹ ਅੰਦਰ ਆ ਜਾਓ।
ਜੇ ਇਕੱਲੇ ਇਕੱਲੇ ਦਾ ਨਾਂ ਲਈਏ, ਪ੍ਰਸ਼ੋਤਮ ਪੱਤੋ ਜੀ ਨੇ ਸਾਰੇ ਸਾਹਿਤਕਾਰ, ਸਾਰੇ ਭੈਣ ਭਰਾਵਾਂ ਦੇ ਨਾਂ ਗਿਣਤੇ, ਫਿਰ ਆਪਾਂ ਨੂੰ ਸਮਾਂ ਲੱਗ ਜੂਗਾ। ਮੇਰੇ ਸਾਰੇ ਸਤਿਕਾਰਯੋਗ ਆ। ਪ੍ਰਸ਼ੋਤਮ ਪੱਤੋ ਜੀ ਦੀ ਜੇ ਗੱਲ ਕਰੀਏ ਵੀ ਪ੍ਰਸ਼ੋਤਮ ਪੱਤੋ ਜੀ ਬਹੁਤ ਵਧੀਆ ਇੱਕ ਇਨਸਾਨ ਆ, ਬਹੁਤ ਵਧੀਆ ਲਿਖਦੇ ਆ। ਇਹਨਾਂ ਨੇ ਬੜੀ ਕੇਟਕ ਲਾਈ, ਬੜੇ ਬੱਚੇ ਇਹਨਾਂ ਨੇ ਪੈਦਾ ਕੀਤੇ। ਤੁਸੀਂ ਸੱਚ ਜਾਣਿਓ ਵੀ ਮੈਨੂੰ ਪ੍ਰਸ਼ੋਤਮ ਪੱਤੋ ਜੀ ਇਹ ਫੀਲਡ ਦੇ ਵਿੱਚ ਲੈ ਕੇ ਆਏ, ਖੇਤਰ ਦੇ ਵਿੱਚ ਲੈ ਕੇ ਆਏ, ਤੇ ਅੱਜ ਦੁਨੀਆ ਦੇ ਉੱਤੇ ਕੋਈ ਅਖਬਾਰ, ਕੋਈ ਮੈਗਜ਼ੀਨ ਨਹੀਂ ਮੈਂ ਜਿੱਥੇ ਮੈਂ ਨਾ ਛਪਿਆ ਹੋਵਾਂ। ਦਾਸ ਦਾ ਬਹੁਤ ਸਤਿਕਾਰ। ਵੇਖੋ, ਮੈਂ ਇਕੱਲਾ ਹਰਪ੍ਰੀਤ ਆ, ਤੇ ਪਰ ਮੈਨੂੰ ਪੱਤੋ ਸਾਹਿਬ ਕਹਿੰਦੇ ਆ, ਮੈਂ ਇਕੱਲਾ ਸਾਹਿਬ ਨਹੀਂ ਹੋਇਆ, ਮੇਰਾ ਸਾਰਾ ਪਿੰਡ ਹੀ ਸਾਹਿਬ ਹੋ ਗਿਆ। ਵੇਖੋ ਇੰਨਾ ਜਾਂਦੀ ਮੇਰੇ ਤੇ ਸਾਰਿਆਂ ਨੇ ਮੈਨੂੰ ਮਾਣ ਬਖਸ਼ਦੇ ਆ, ਮੈਨੂੰ ਅੱਜ ਪੱਤੋ ਸਾਹਿਬ ਕਹਿ ਕੇ ਸਾਰੇ ਬੁਲਾਉਂਦੇ ਆ। ਮੈਂ ਇਕੱਲਾ ਨਹੀਂ, ਇਹ ਵੀ ਮੇਰੇ ਨਾਲ ਆ। ਪਹਿਲਾਂ ਸਤਿਕਾਰ ਇਹਨਾਂ ਦਾ, ਬਾਅਦ ਦੇ ਵਿੱਚ ਮੇਰਾ, ਕਿਉਂਕਿ ਮੇਰੇ ਅੰਦਰ ਜਿਹੜੀ ਜੋਤ ਸੀ ਇਹਨਾਂ ਨੇ ਜਗਾਈ, ਤੇ ਮੈਂ ਇਹਨਾਂ ਦਾ ਬਹੁਤ ਹੀ ਧੰਨਵਾਦੀ ਹਾਂ। ਇਹ ਮੈਨੂੰ ਅੱਗੇ ਹੋਰ ਵੀ ਲੈ ਕੇ ਜਾਣਗੇ। ਮੈਂ ਮੇਰੇ ਮਨ ਦੀ ਇੱਛਾ ਹੀ ਮੈਂ ਰਾਸ਼ਟਰਪਤੀ ਤੱਕ ਵੀ ਜਾਵਾਂ, ਵੀ ਇਹ ਮੇਰੇ ਮਨ ਦੀ ਇੱਛਾ, ਤੇ ਇਹਨਾਂ ਦੀ ਜ਼ਰੂਰ ਮੇਰੇ ਤੇ ਕਿਰਪਾ ਹੋਊਗਾ, ਕਿਰਪਾ ਹੋਊਗੀ ਤੇ ਮੈਂ ਇੱਕ ਦਿਨ ਜ਼ਰੂਰ ਇਹ ਬੁਲੰਦੀਆਂ ਨੂੰ ਛੂਹੂੰਗਾ। ਤੇ ਇਹਨਾਂ ਨੇ ਬਹੁਤ ਇਹਨਾਂ ਦੀ ਸਮਾਜ ਨੂੰ ਦੇਣਾ, ਪੰਜਾਬੀ ਮਾਂ ਬੋਲੀ ਨੂੰ ਬਹੁਤ ਖੇਤਰ ਦੇ ਵਿੱਚ ਇਹਨਾਂ ਦਾ ਬਹੁਤ ਕੁਝ ਦੇਣਾ। ਇਹਨਾਂ ਦੀਆਂ ਬੜੀਆਂ ਕਿਤਾਬਾਂ ਆਈਆਂ, ਅੱਜ ਵੀ ਆਪਾਂ ਕਿਤਾਬ ਆਪਾਂ ਇਹਨਾਂ ਦੀ ਰਿਲੀਜ਼ ਕਰ ਰਹੇ ਹਾਂ। ਇਹ ਸਾਡੇ ਬਹੁਤ ਸਾਹਿਬ ਜੀ ਆਏ ਆ, ਹੋਰ ਵੀ ਮਹਾਨ ਸ਼ਖਸੀਅਤਾਂ ਸਾਡੇ ਮਹਿਮਾਨ ਆਏ, ਹੋਰ ਸਾਰੇ ਵੀ ਜਿੰਨੇ ਆਏ ਆ। ਮੈਂ
ਅਗੇਨ ਮੇਰੇ ਵੱਲੋਂ ਧੰਨਵਾਦ। ਸਾਨੂੰ ਨਾ ਐਕਚੁਅਲੀ ਮੈਨੂੰ ਗਏ ਨੂੰ ਅੜਤਾਲੀ ਸਾਲ ਹੋ ਗਏ ਜੀ ਉੱਥੇ ਕੈਨੇਡਾ 'ਚ, ਵੀ ਜਿਵੇਂ ਉੱਥੇ ਪੜ੍ਹਨ ਦਾ ਮੌਕਾ ਮਿਲ ਗਿਆ ਥੋੜ੍ਹਾ ਜਿਹਾ, ਉੱਥੇ ਆ ਸੋਸ਼ਲ ਕੰਮਾਂ ਦਾ ਵੀ ਹੋ ਗਿਆ, ਉਹ ਵੀ ਆਪਾਂ ਨੂੰ ਸਾਰਿਆਂ ਨੂੰ ਕਰਨਾ ਚਾਹੀਦਾ। ਪਰ ਮੇਰੇ ਉਹਨਾਂ ਲਿੰਕ ਨਹੀਂ ਰਹੇ, ਪੱਤੋ ਨਾ ਹੀ ਪੜ੍ਹੇ ਪੱਤੋ ਆ ਜੀ। ਉਹ ਦਸਵੀਂ ਕਿਸ ਸੀਗੇ, ਉਦੋਂ ਬਾਹਰ ਚਲੇ ਗਏ, ਫਿਰ ਉਹ ਕੰਟੈਕਟ ਵਾਲੇ ਹੋਏ ਨਹੀਂ। ਅਤੇ ਹੁਣ ਕੋਸ਼ਿਸ਼ ਕਰਦੇ ਰਹੀਏ ਐਵਰੀ ਈਅਰ ਆਇਆ ਕਰੀਏ, ਲੋਕਾਂ ਨੂੰ ਮਿਲਿਆ ਕਰੀਏ, ਸਾਨੂੰ ਚੰਗਾ ਲੱਗਦਾ, ਮੈਨੂੰ ਤਾਂ ਬਹੁਤ ਚੰਗਾ ਲੱਗਦਾ ਵੀ ਆਪਾਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਪੋਲੀਟਿਕਸ ਤੋਂ ਉੱਪਰ ਉੱਠ ਕੇ ਆਪਾਂ ਇੱਕ ਦੂਜੇ ਦੀ ਹੈਲਪ ਕਰੀਏ, ਜਿੰਨੀ ਵੀ ਕਿਸੇ ਫੀਲਡ 'ਚ ਵੀ ਆਪਾਂ ਕਰ ਸਕਦੇ। ਧੰਨਵਾਦ ਜੀ ਸਭ ਦਾ ਤੁਹਾਡਾ।
ਇਹ ਥੋੜ੍ਹੇ ਜਿਹੇ ਸਮੇਂ ਦੇ ਵਿੱਚ ਇਹਨਾਂ ਨੇ ਮੈਨੂੰ ਕੋਈ ਟਾਈਮ ਕੋਈ ਫਿਰ ਸਾਡੇ ਪ੍ਰਾਇਮਰੀ ਸਕੂਲ 'ਚ ਬੂਟ ਵੰਡ ਕੇ ਛੋਟੇ ਸਕੂਲ 'ਚ ਵੰਡੇ, ਬਸ ਇੰਨਾ ਕੀ ਸਾਡਾ ਟਾਈਮ ਥੋੜ੍ਹਾ ਸੀ।
ਨਿਰਮਲ ਮਾੜੇ ਮਿੰਟ।
ਢੰਗ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand_media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ। ਸੋ ਅੱਜ ਇੱਕ ਕਿਤਾਬ ਰਿਲੀਜ਼ ਦਾ ਸਮਾਗਮ ਸੀਗਾ ਤੇ ਸੋ ਫਿਕਰਮੰਦ ਦੀ ਸਮੁੱਚੀ ਟੀਮ ਹੈ ਜਿਹੜੀ ਮੀਡੀਆ ਦੀ ਇੱਥੇ ਪਹੁੰਚੀ ਹੈ ਜਵਾਹਰ ਸਿੰਘ ਵਾਲੇ। ਸੋ ਗੱਲਬਾਤ ਕਰਦੇ ਹਾਂ ਪ੍ਰਸ਼ੋਤਮ ਪੱਤੋ ਜੀ ਦੇ ਨਾਲ, ਸਾਹਿਤਕਾਰ ਤੇ ਲੇਖਕ ਨੇ, ਉਹਨਾਂ ਦੀ ਇੱਕ ਕਿਤਾਬ ਰਿਲੀਜ਼ ਹੋਈ ਹੈ।
ਹਾਂਜੀ ਸਰ ਜੀ, ਸਭ ਤੋਂ ਪਹਿਲਾਂ ਤਾਂ Fikarmand_media 'ਚ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਦਿੱਤਾ ਹੈ।
ਹਾਂ, ਤੁਹਾਡਾ ਵੀ Fikarmand_media ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਟਾਈਮ ਕੱਢ ਕੇ ਸਾਡੇ ਸਾਰੇ ਭਰਾਵਾਂ ਨੂੰ ਇਕੱਠੇ ਕੀਤਾ ਤੇ ਤੁਸੀਂ ਸਾਡੇ ਵਿਚਾਰ ਸਾਡੇ ਪਾਠਕਾਂ ਤੱਕ ਪਹੁੰਚਾਓਗੇ।
ਅੱਛਾ ਸਰ, ਜਿਹੜੀ ਅੱਜ ਤੁਸੀਂ ਕਿਤਾਬ ਰਿਲੀਜ਼ ਕਰ ਰਹੇ ਹੋ ਜੀ, ਤੇ ਕਿੰਨਵੀਂ ਕਿਤਾਬ ਹੈ, ਕਿਤਾਬ ਦਾ ਨਾਮ ਕੀ ਹੈ, ਇਹਦੇ ਬਾਰੇ ਜਾਣਕਾਰੀ ਦਿਓ
ਹਾਂਜੀ, ਮੇਰੀ ਇਹ ਕਿਤਾਬ ਛੇਵੀਂ ਹੈ, ਉਦੋਂ ਪਹਿਲਾਂ ਪੰਜ ਆ ਚੁੱਕੀਆਂ। ਇਹਦਾ ਨਾਂ ਹੈਗਾ ਜੀ ਦੱਸ ਕੀ ਆਖਾਂ।
ਜੀ।
ਹਾਂਜੀ,
ਤੇ ਪਹਿਲਾਂ ਵਾਲੀਆਂ ਕਿਤਾਬਾਂ ਦਾ ਕੀ ਨਾਮ ਸੀ?
ਪਹਿਲਾਂ ਦਾ ਸੀਗਾ ਸੂਖਮ ਪਰਤਾਂ ਸੀ, ਸੱਜਰੀ ਸਵੇਰ, ਪੀੜ ਦਰ ਪੀੜ, ਮੈਂ ਸੋਚਦੀ ਹਾਂ, ਚਾਨਣ ਦੇ ਰਾਹੀ।
ਜਿਹੜੇ ਨਵੇਂ ਸਾਹਿਤਕਾਰ ਨੇ ਜਾਂ ਲੇਖਕ ਨੇ ਹਨਾ, ਸੋਸ਼ਲ ਮੀਡੀਆ ਪ੍ਰਤੀ ਆ ਜਾਂ ਉੱਦਾਂ ਲੇਖਕ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸੁਨੇਹਾ ਇਹ ਹੈ ਵੀ ਦੋ ਤਰ੍ਹਾਂ ਦੇ ਇੱਥੇ ਲੇਖ ਹੈਗੇ ਆ, ਇੱਕ ਤਾਂ ਜੁੜੇ ਹੋਏ ਆ ਜੋਕਾਂ ਨਾਲ, ਇੱਕ ਲੋਕਾਂ ਨਾਲ।
ਜੀ?
ਮੈਂ ਇਹ ਆ ਨਾ ਵੀ ਲੋਕ ਪੱਖੀ ਗੱਲ ਕੀਤੀ ਜਾਵੇ, ਲੋਕਾਂ ਨਾਲ ਜੁੜੇ ਰਹੋ, ਉਹਨਾਂ ਦੀਆਂ ਸਮੱਸਿਆਵਾਂ, ਉਹਨਾਂ ਦੀਆਂ ਆਉਂਦੀਆਂ ਕਹਾਣੀਆਂ ਰਾਹੀਂ, ਨਾਵਲਾਂ ਰਾਹੀਂ, ਰਚਨਾਵਾਂ ਰਾਹੀਂ, ਗਜ਼ਲਾਂ ਰਾਹੀਂ ਲੋਕਾਂ ਦੀ ਗੱਲ ਹੀ ਕੀਤੀ ਜਾਵੇ। ਮੈਂ ਉਹਨੂੰ ਲੇਖ ਮੰਨਦਾ, ਦੂਜੇ ਨੂੰ ਮੈਂ ਜਿਹੜਾ ਵਿਕਾਊ ਹੈ ਨਾ ਲੇਖ, ਉਹਨੂੰ ਨਹੀਂ ਅਸੀਂ ਲੇਖ ਮੰਨਦੇ।
ਅੱਛਾ ਜੀ, ਸਾਡੇ ਦਰਮਿਆਨ ਰਾਜਵਿੰਦਰ ਰੌਂਤਾ ਜੀ ਨੇ ਸਾਹਿਤਕਾਰ, ਉਹ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਹਾਂਜੀ ਰਾਜਵਿੰਦਰ ਜੀ, ਜਿਹੜਾ ਅੱਜ ਦਾ ਸਮਾਗਮ ਹੈ ਕਿਤਾਬ ਰਿਲੀਜ਼, ਇਹਦੇ ਬਾਰੇ ਕੀ ਕਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਮੇਰੇ ਪਿਆਰੇ ਵੀਰ ਪ੍ਰਸ਼ੋਤਮ ਪੱਤੋ ਜੀ ਨੂੰ ਮੁਬਾਰਕਬਾਦ ਦਿੰਦਾ। ਦੱਸ ਕੀ ਆਖਾਂ, ਇਹ ਹੁਣ ਸਾਨੂੰ ਕਿਆ ਪੁੱਛਣ ਲੱਗੇ ਦੱਸ ਕੀ ਆਖਾਂ, ਪਰ ਇਹਨਾਂ ਨੇ ਬੜਾ ਕੁਝ ਕਿਹਾ ਹੋਊਗਾ ਇੱਥੇ। Fikarmand_media ਦਾ ਧੰਨਵਾਦ ਆ ਜਿਹੜਾ ਤੁਸੀਂ ਸਾਡਾ ਫਿਕਰ ਕਰਦੇ ਹੋ।
ਅੱਛਾ ਜੀ।
ਸੋ ਬਾਬੂ ਸਿੱਧੂ ਜੀ, ਜੇ ਬਾਈ ਨੇ ਦੱਸਿਆ ਵੀ ਗਾਇਕਾਂ ਬਾਰੇ, ਕਬੱਡੀ ਬਾਰੇ, ਪ੍ਰਮੋਸ਼ਨ ਬਾਰੇ, ਸਮਾਜ ਬਾਰੇ, ਵਿਆਹਾਂ ਬਾਰੇ, ਸੋ ਮੈਂ ਕਲਚਰ ਨਾਲ ਜੁੜਿਆ, ਖਬਰਾਂ ਨਾਲ ਜੁੜਿਆ, ਗਾਉਣ ਗੂਣ ਨਾਲ ਜੁੜੇ ਰਹੇ, ਬੜੇ ਧੱਕੇ ਹੁਣ ਤੱਕ ਖਾਧੇ ਆ ਹਨਾ, ਲਿਖਣ ਗੀਤਕਾਰੀ 'ਚ ਵੀ, ਗਾਉਣ ਗੂਣ ਕਮੇਟੀਆਂ ਨਾਲ। ਸੋ ਮੈਂ ਬੜਾ ਨਾਂ ਸੁਣਦਾ ਸੀ ਬਾਬੂ ਸਿੱਧੂ ਜੀ ਹਨਾ, ਬੜੀ ਖੁਸ਼ੀ ਹੋਈ। ਪ੍ਰਸ਼ੋਤਮ ਪੱਤੋ ਜੀ ਧੰਨਵਾਦ ਆ, ਦਰਸ਼ਨ ਕਰਾਤੇ ਇਹਨਾਂ ਦੇ
Thank you.
ਹਾਂਜੀ, ਬਹੁਤ ਸਿੱਧੂ
ਬਾਬੂ ਸਿੱਧੂ। ਤੇ ਸਾਨੂੰ ਇਹ ਜਿਹੀਆਂ ਸ਼ਖਸੀਅਤਾਂ ਤੋਂ ਉਤਸ਼ਾਹ ਵੀ ਮਿਲਦਾ।
ਬੋਬੀ ਇਹ ਬਰਾੜ
ਇਹ ਇਹਨਾਂ ਦੇ ਭਾਈ ਸਾਹਿਬ ਆਏ ਆ, ਡਾਕਟਰ ਸਾਹਿਬ ਆਏ ਨੇ, ਪਰਿਵਾਰ ਸਮੇਤ ਆਏ ਆ, ਇਹਨਾਂ ਨੇ ਸਾਨੂੰ ਸਮਾਂ ਦਿੱਤਾ ਕਿਉਂ ਸਮਾਂ ਬੜਾ ਕੀਮਤੀ ਹੈ ਹਨਾ।
ਹਾਂਜੀ,
ਸੋ ਬਸ ਮੈਂ ਇਹੀ ਕਹਿਣਾ ਚਾਹੁੰਦਾ ਵੀ ਅੱਜ ਦੇ ਇਸ ਤਰੀਕੇ ਦੇ ਨੂੰ ਸਮਰਪਿਤ ਕੌਮਾਂਤਰੀ ਔਰਤ ਦਿਵਸ ਤੇ ਇਹਨਾਂ ਨੇ ਇੱਕ ਪੁਸਤਕ ਆ ਜਿਹੜੀ ਇਹਨਾਂ ਦੇ ਮਾਨਯੋਗ ਪਤਨੀ ਆ ਸੁਰਿੰਦਰ ਕੌਰ ਜੀ, ਉਹਨਾਂ ਦੀ ਯਾਦ ਵਿੱਚ ਇਹ ਸਮਾਗਮ ਕਰਦੇ ਆ, ਆਈ ਵਾਰੀ ਕਰਦੇ ਆ। ਬੜੇ ਚੰਗੇ ਸੀ, ਬੜੇ ਨੇਕ ਰੱਬੀ ਰੂਹ ਸੀ ਉਹ, ਕਿਉਂਕਿ ਇਹਨਾਂ ਨਾਲ ਮੇਰਾ ਬਹੁਤ ਪੁਰਾਣੀ ਸਾਂਝ, ਤੁਹਾਨੂੰ ਤਾਂ ਪਤਾ ਹੀ ਹੈ ਹਨਾ, ਚਾਹ ਵੀ ਛੋਤੇ ਦੇ ਘਰੇ, ਰੋਟੀ ਵੀ ਛੋਤੇ ਦੇ ਘਰੇ। ਸੋ ਇਹੋ ਜਿਹੀਆਂ ਦੋਸਤੀਆਂ ਮਿੱਤਰਤਾਈਆਂ ਆਪਾਂ ਸਾਰੇ ਖੜੇ ਆ, ਸਾਰਿਆਂ ਨੇ ਆਪਣੀ ਸਾਂਝਾਂ। ਸੋ ਕਵੀ ਜਿਹੜਾ ਹੁੰਦਾ, ਕਵੀ ਸਾਰਿਆਂ ਦੀ ਸਾਂਝਾ ਹੁੰਦਾ।
ਸਾਂਝਾ।
ਕਵੀ ਲੋਕਾਂ ਦੀ ਗੱਲ ਕਰਦਾ, ਜਿਹੜਾ ਕਵੀ ਲੋਕਾਂ ਦੀ ਗੱਲ ਨਹੀਂ ਕਰਦਾ, ਸੱਚ ਨੂੰ ਸੱਚ ਨਹੀਂ ਕਹਿੰਦਾ, ਕੱਚ ਨੂੰ ਕੱਚ ਨਹੀਂ ਕਹਿੰਦਾ, ਉਹਦਾ ਫਿਰ ਕਵੀ ਹੁੰਦਾ ਸਾਹਿਤਕਾਰ ਹੋਣ ਦਾ ਫਾਇਦਾ ਨਹੀਂ ਹੁੰਦਾ। ਜੇ ਅਸੀਂ ਬੁਰਜਵਾ ਲੋਕਾਂ ਦੀ ਗੱਲ ਕਰਦੇ ਹਾਂ, ਵਿਕਾਊ ਜਿਵੇਂ ਗੱਲ ਕੀਤੀ ਉਹਨਾਂ ਦੀ ਗੱਲ ਕਰਦੇ ਹਾਂ, ਸਿਰਫ ਮਾਨ ਸਨਮਾਨ ਲਈ, ਸਰਕਾਰੀ ਸਨਮਾਨਾਂ ਲਈ ਭੱਜਦੇ ਹਾਂ, ਫਿਰ ਤੁਹਾਨੂੰ ਆਪਦੀ ਕਲਮ ਗਹਿਣੇ ਧਰਨੀ ਪਊਗੀ, ਗੁਲਾਮ ਹੋਣਾ ਪਊਗਾ। ਸੋ ਬਹੁਤ ਬਹੁਤ ਮੁਬਾਰਕਬਾਦ ਆ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਾਤੇ ਆ। ਮੈਂ ਵੀ ਕਿਸੇ ਘਰੇਲੂ ਰਜਾਈ ਮੈਂ ਦਿੱਲੀ ਜਾਣਾ। ਸੋ ਸਾਰਿਆਂ ਦਾ ਇੱਕ ਵਾਰ ਫਿਰ ਪਹੁੰਚੇ ਧੰਨਵਾਦ ਆ ਤੁਹਾਡਾ, ਧੰਨਵਾਦ ਪ੍ਰਸ਼ੋਤਮ ਜੀ ਬਾਈ ਸਾਰਿਆਂ ਦਾ ਬਹੁਤ ਸ਼ੁਕਰੀਆ।
Thank you.
ਅੱਛਾ, ਸਾਡੇ ਦਰਮਿਆਨ ਸਿੱਧੂ ਸਾਹਿਬ ਨੇ ਜੋ ਕਿ ਸਮਾਜ ਦੇ ਜਿੰਨੇ ਵੀ ਕੁਰੀਤੀਆਂ ਨੇ ਉਹਨਾਂ ਨੂੰ ਕਾਫੀ ਸਮਰਪਿਤ ਤੇ ਚਿੰਤਤ ਵੀ ਨੇ, ਤੇ ਉਹਨਾਂ ਨਾਲ ਵੀ ਗੱਲਬਾਤ ਕਰਦੇ। ਹਾਂਜੀ ਸਰ ਜੀ, ਜਿਹੜਾ ਅੱਜ ਦਾ ਕਿਤਾਬ ਲਈ ਸਮਾਚਾਰ ਹੈ ਨਾ ਸਮਾਗਮ, ਇਹਦੇ ਬਾਰੇ ਕੀ ਕਹੋਗੇ ਫਿਰ?
ਇਹ ਵੈਸੇ ਛੋਟੇ ਨਾਲ ਨਾ ਤਕਰੀਬਨ ਸਾਡਾ ਜੈਸੇ ਇਕੱਠੇ ਕਲਾਸ ਫੈਲੋ ਰਹੇ, ਸਾਡੀ ਵੈਸੇ ਕੈਨੇਡਾ 'ਚ ਵੀ ਗੱਲਬਾਤ ਹੁੰਦੀ ਰਹਿੰਦੀ ਹੈ।
ਜੀ।
ਇਹਨਾਂ ਦੇ ਜਦੋਂ ਮੈਸੇਜ ਆਉਂਦੇ ਮੈਨੂੰ early in the morning, good morning ਦੇ ਨਾਲ ਹੀ, ਉਹ ਬੜੇ ਵਧੀਆ ਮੈਸੇਜ ਹੁੰਦੇ, ਬੜੇ ਜਿਵੇਂ ਮੰਨ ਲਾ ਸੁਲਝੇ ਹੋਏ ਇਨਸਾਨ ਦੇ ਹੁੰਦੇ ਆ, ਮੈਨੂੰ ਬੜਾ ਮਨ ਗੁੱਡ ਹੁੰਦਾ। ਉਹ ਫਿਰ ਮੈਂ ਜਾ ਕੇ ਆਪਣੇ ਮੇਰਾ ਨਾ ਉੱਥੇ ਹੈਗਾ ਨੈਟਵਰਕ ਸੌ ਕੁ ਬੰਦੇ ਦਾ, ਉਹਨਾਂ ਨੂੰ ਮੈਂ ਫਿਰ ਕਰਦਾ, ਫਿਰ ਉਹ ਕਹਿਣਗੇ ਯਾਰ ਕਿਹੜੇ ਬੰਦੇ ਦੇ ਲਿਖਿਆ।
ਜੀ।
ਫਿਰ ਮੈਨੂੰ ਮਨ ਨੂੰ ਬੜੀ ਖੁਸ਼ੀ ਹੁੰਦੀ ਜਦੋਂ ਮੈਨੂੰ ਕਹਿੰਦੇ ਵਾਹ ਭਾਈ ਇਹ ਯਾਰ ਬਹੁਤ ਵਧੀਆ ਲਿਖਿਆ, ਫਿਰ ਮੈਂ ਜੋ ਸ਼ੇਅਰ ਕਰਦਾ।
ਹੂੰ।
ਪਰ ਇਹ ਮੈਂ ਵਧਾਈ ਵੀ ਦਿੰਦਾ ਵੀ ਜਿਹੜੇ ਆ ਪੰਜਾਬੀ ਮੰਨ ਲਾ ਬੋਲੀ ਨੂੰ, ਮਾਂ ਬੋਲੀ ਨੂੰ ਪ੍ਰਮੋਟ ਕਰਦੇ ਆ। ਅਸੀਂ ਬਾਹਰਲੇ ਮੁਲਕਾਂ 'ਚ ਬੈਠੇ ਆ, ਉੱਥੇ ਸਾਡੀ ਹੁਣ ਤਾਂ ਸਾਡੀ ਉੱਥੇ ਪੰਜਾਬ ਬੋਲੀ ਨੂੰ ਬਹੁਤ ਪ੍ਰਮੋਟ ਕਰ ਰਹੇ ਆ, ਪਰ ਪਹਿਲਾਂ ਸਾਡੇ ਕੋਲ ਸੋਰਸ ਹੈ ਨਹੀਂ ਸੀ। ਹੁਣ ਬਹੁਤ ਵਧੀਆ। ਮੈਂ ਤਾਂ ਛੋਟੇ ਵੀਰ ਨੂੰ ਕਹਿੰਦੇ, ਮੈਂ ਕਿਹਾ ਪਲੀਜ਼ ਤੂੰ ਬੁੱਕਾਂ ਲਿਖੀ ਚੱਲ, ਜਿੰਨੀ ਮਾੜੀ ਮੋਟੀ ਅਸੀਂ ਟੈਲੀਫੋਨ ਅਸੀਂ ਸੇਵਾ ਕਰ ਸਕਦੇ ਹੋਏ ਅਸੀਂ ਉਹਦੇ ਵਿੱਚ ਕੋਸ਼ਿਸ਼ ਕਰਾਂਗੇ ਯੋਗਦਾਨ ਪਾਉਣ ਦੀ। ਤੁਹਾਨੂੰ ਫੇਰ ਮੇਰੇ ਵੱਲੋਂ ਸਭ ਨੂੰ ਜੀ ਆਇਆਂ, ਪਰਮਾਤਮਾ ਤੁਹਾਨੂੰ ਸਭ ਨੂੰ ਤਰੱਕੀਆਂ ਦੇਵੇ, ਖੁਸ਼ੀਆਂ ਦੇਵੇ, ਤੰਦਰੁਸਤੀ ਦੇਵੇ। ਤੇ ਛੋਟੇ ਨੂੰ ਫੇਰ ਮੁਬਾਰਕਬਾਦ। ਤੇ ਹੁਣ ਸਾਡੇ ਬਾਬੀ ਵੀਰ ਕੁਛ ਕਹਿਣਾ ਚਾਹੁੰਦੇ ਆ।
ਅੱਛਾ ਸਰ ਜੀ, ਹੋਰ ਕਿਹੜੇ ਕਿਹੜੇ ਖੇਤਰਾਂ 'ਚ ਤੁਸੀਂ ਸਮਰਪਿਤ ਹੋ, ਕੀ ਸੇਵਾਵਾਂ ਨਿਭਾ ਰਹੇ ਹੋ?
ਮੈਂ ਜੀ ਹੁਣ ਤਾਂ ਕੁਛ ਨਹੀਂ ਕਰ ਰਿਹਾ ਜੀ।
ਜੀ।
ਮੈਂ ਜਿਹਦੀ ਕਬੱਡੀ ਦਸ ਸਾਲ, ਜਦੋਂ ਹਰਜੀਤ ਦੀ ਡੈਥ ਹੋਈ ਹੈ, ਦਸ ਸਾਲ ਕਬੱਡੀ ਰਨ ਕੀਤੀ ਐਜ਼ ਏ ਪ੍ਰਧਾਨ।
ਜੀ।
ਜਦ ਸਾਰੇ ਅਸੀਂ ਦੂਰ ਦੂਰ ਤੱਕ ਖੇਲੇ ਉੱਥੇ ਜਦੀ ਕਬੱਡੀ ਦਾ ਕਰਕੇ। ਫਿਰ ਮੈਂ ਬਾਅਦ ਚ ਬਾਈ ਸਰਦੂਲ ਮੇਰੇ ਬਹੁਤ ਸੰਬੰਧ ਚੰਗੇ ਸੀਗੇ, ਭੈਣ ਨੂਰੀ ਨਾਲ।
ਜੀ।
ਫਿਰ ਇਹਨਾਂ ਦਾ ਸ਼ਿੰਦੇ ਹੋਣਾ, ਹਰਭਜਨ ਮਾਨ, ਗੁਰਸੇਵਕ ਮਾਨ, ਫਿਰੋਜ਼ ਖਾਨ, ਜਦੀ ਮੈਂ ਕਾਫੀ ਕੁਛ ਉਹਦੇ ਵਿੱਚ ਕੀਤਾ। ਐਕਚੁਅਲੀ ਮੇਰਾ ਨਾ ਥੋੜ੍ਹਾ ਜਿਹਾ ਪਿਛੋਕੜ ਪੋਲੀਟਿਕਸ ਨਾਲ ਜੀ।
ਜੀ।
ਮਨਤਾਰ ਸਿੰਘ ਬਰਾੜ, ਉਹ ਮੇਰੇ ਸਾਢੂ ਸਾਹਿਬ ਹੈ, ਉਹਨਾਂ ਨੇ ਮੈਨੂੰ ਬਹੁਤ ਕਈ ਚੀਜ਼ਾਂ ਇਨਕਰੇਜ ਕੀਤਾ।
ਜੀ।
ਫਿਰ ਮੈਂ ਕੁੜੀਆਂ ਦੇ ਵਿਆਹ ਕਰਦਾ ਰਿਹਾ, ਫਿਰ ਅੱਖਾਂ ਦੇ ਕੈਂਪ ਲਾਉਂਦਾ ਰਿਹਾ ਬਾਜੇਖਾਨੇ ਜਦੋਂ ਉਹ ਮੈਂ ਕਾਫੀ ਇਹ ਤਾਂ ਫੀਲਡ ਦੇ ਵਿੱਚ ਮੇਰਾ ਹੁਣ ਇੱਧਰ ਜੇ ਕੋਈ ਵੀ ਜਾਂਦਾ, ਤੁਹਾਡੇ ਪੁਲਿਸ ਵਾਲੇ ਕਾਫੀ ਬੰਦੇ, ਪੋਲੀਟੀਸ਼ੀਅਨ, ਉਹ ਮੇਰੇ ਕੋਲ ਤਕਰੀਬਨ ਜਾਂਦੇ ਰਹਿੰਦੇ। ਉਹਨਾਂ ਤੋਂ ਫਿਰ ਗੱਲਾਂ ਤੁਹਾਨੂੰ, ਤੁਸੀਂ ਕਿਸੇ ਦੀਆਂ ਤੁਹਾਨੂੰ ਗੱਲਾਂ ਚੰਗੀਆਂ ਲੱਗਦੀਆਂ, ਫਿਰ ਉਸ ਤਰ੍ਹਾਂ ਤੁਸੀਂ ਉਹ ਕਰਦੇ ਰਹੇ। ਪਰ ਮੈਨੂੰ ਬੜਾ ਵਧੀਆ ਲੱਗਦਾ ਵੀ ਆਪਾਂ ਰਲ ਕੇ ਪੰਜਾਬੀ ਮਾਂ ਬੋਲੀ ਦੀ ਸੇਵਾ ਕਰੀਏ, ਵੀ ਇਹਦੇ ਵਿੱਚ ਆਪਾਂ ਵੱਧ ਤੋਂ ਵੱਧ ਯੋਗਦਾਨ ਪਾਈਏ, ਜਿੰਨਾ ਵੀ ਆਪਾਂ ਕੁਛ ਕਰ ਸਕਦੇ ਹਾਂ। ਲ- ਮੰਨ ਲਓ ਬੁੱਕਾਂ ਹੈ ਜਾਂ ਕੁਛ, ਮੰਨ ਲਓ ਜੋ ਕੁਛ ਵੀ ਤੁਸੀਂ ਕਰ ਸਕਦੇ, ਜਾਂ ਸਕੂਲਾਂ ਦੇ ਵਿੱਚ ਸਾਨੂੰ ਬੜਾ, ਜੇ ਅਸੀਂ ਇੱਥੇ ਹੁੰਦੇ ਸ਼ਾਇਦ ਸਾਡੀ ਸਿਚੁਏਸ਼ਨ ਵੀ ਉਹੋ ਜਿਹੀ ਹੋਣੀ ਸੀਗੀ। ਇੱਕ ਵਾਰੀ ਇਸ ਤਰ੍ਹਾਂ ਨਾ, ਸੌਰੀ ਗੱਲ ਵਿੱਚ ਹੀ ਹੈ, ਮੈਨੂੰ ਜੀ ਟੋਰਾਂਟੋ ਬੁਲਾ ਲਿਆ। ਟੋਰਾਂਟੋ ਸਾਥੋਂ ਸਾਢੇ ਪੰਜ ਘੰਟੇ ਦੀ ਫਲਾਈਟ ਹੈ। ਉੱਥੇ ਮੈਨੂੰ ਬੋਲ ਕੇ ਮੈਨੂੰ ਸਟੇਜ ਤੇ ਕਰਤਾ, ਮੈਨੂੰ ਆਂਹਦੇ ਵੀ ਯਾਰ ਬਾਈ ਬੋਲ ਕੁਛ। ਮੈਂ ਕੁਦਰਤੀ ਭਾਵੁਕ ਹੋ ਕੇ ਜੀ ਮੈਂ ਕਿਹਾ ਵੀ ਜੇ ਮੈਂ ਅਹ, ਸ਼ਾਇਦ ਇੰਡੀਆ ਹੁੰਦਾ, ਸ਼ਾਇਦ ਮੈਥੋਂ ਮੇਰੀਆਂ ਭੈਣਾਂ ਦੇ ਵਿਆਹ ਨਾ ਹੁੰਦਾ। ਜੀ ਤੁਸੀਂ ਯਕੀਨ ਮੰਨਿਓ ਵੀ ਬੁੜੀਆਂ ਨੇ ਮੈਨੂੰ ਮੰਨ ਲਾ ਵੀ ਬੁੱਕਲ 'ਚ ਲਿਆ ਉਹਨਾਂ ਨੇ ਕਾਫੀਆਂ ਨੇ। ਉਹ ਕਹਿੰਦੇ ਵੀ ਅਸੀਂ ਕਿਤੇ ਸੋਚਿਆ ਨਹੀਂ ਬੰਦਾ ਇੰਨੀਆਂ ਸੱਚੀਆਂ ਗੱਲਾਂ ਸਟੇਜ ਤੇ ਆਣ ਕੇ ਬਾਰਾਂ ਪੰਦਰਾਂ ਹਜ਼ਾਰ ਦੇ ਇਕੱਠ 'ਚ ਆਣ ਕੇ ਕਹਿ ਸਕਦਾ। ਕਿ ਕੋਈ ਕੋਈ ਬੰਦਾ ਸੱਚ ਕਹਿ ਕਹਿੰਦਾ, ਜਿਵੇਂ ਪ੍ਰਸ਼ੋਤਮ ਵੀਰਾ ਸੱਚ ਲਿਖਦਾ ਨਾ, ਥੋੜ੍ਹੇ ਬੰਦੇ ਇੱਥੇ ਮੈਂ ਮੀਡੀਆ ਮਾੜਾ ਮੋਟਾ ਦੇਖਦਾ ਰਹਿੰਦਾ ਵੀ ਬੁੱਕਾਂ ਪੜ੍ਹਦੇ ਰਹਿੰਦੇ, ਬਹੁਤ ਸੱਚਾਈ ਤੇ ਪਲੀਜ਼ ਇਹ ਸੱਚਾਈ ਤੇ ਰੱਖੀ ਜੇ ਲੋਕਾਂ ਨੂੰ ਜਿਹੜੀ ਲੋਕਾਂ ਦੀ ਗੱਲ ਹੋਵੇ ਲੋਕਾਂ ਤੱਕ ਪਹੁੰਚਾਈ। ਮੈਨੂੰ ਬੜੀ ਖੁਸ਼ੀ ਹੈ ਵੀ ਤੁਸੀਂ ਸੱਚ ਤੇ ਖੜ੍ਹੇ ਹੋ। ਨਹੀਂ ਮੋਸਟਲੀ ਮੀਡੀਆ ਥੋੜ੍ਹੇ ਜਿਹੇ ਸਾਡੇ ਵੀ ਉੱਥੇ ਹੈਗੇ ਵੀ mostly media out of the way ਹੋ ਜਾਂਦਾ, ਵੀ ਸੱਚਾਈ ਘੱਟ ਲਿਖਦਾ, ਪਰ ਪਲੀਜ਼ ਸੱਚੀਆਂ ਗੱਲਾਂ ਹੀ ਸੁਣਿਆ ਕਰੋ, ਸੱਚੀਆਂ ਹੀ ਪੜ੍ਹਿਆ ਕਰੋ, ਸੱਚੀਆਂ ਹੀ ਕੋਸ਼ਿਸ਼ ਕਰੋ ਜ਼ਿੰਦਗੀ 'ਚ ਅਪਣਾਉਣ ਦੀ, ਤੇ ਆਪਣੀ ਜ਼ਿੰਦਗੀ 'ਚ ਮੇਰੇ ਖਿਆਲ ਥੋੜ੍ਹੀ ਹੋਰ ਬੈਟਰ।
ਜੀ
ਠੀਕ।
ਹਾਂਜੀ, ਸਾਡੇ ਨਾਲ ਬੋਬੀ ਬਰਾੜ ਜੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਹਾਂਜੀ ਸਰ, ਜਿਹੜਾ ਅੱਜ ਦਾ ਕਿਤਾਬ ਰਿਲੀਜ਼ ਸਮਾਚਾਰ ਆ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੋ, ਕੀ ਕਹੋਗੇ ਅੱਜ?
ਅਮ ਪਹਿਲਾਂ ਤਾਂ ਬਾਈ ਪੁਰਸ਼ੋਤਮ ਨੂੰ ਇਸ ਬੁੱਕ ਦੇ ਉੱਤੇ ਬਹੁਤ ਮੁਬਾਰਕਾਂ। ਵੈਸੇ ਮੈਂ ਪੜ੍ਹਦਾ ਹੁੰਦਾ ਇਹਨਾਂ ਦੀਆਂ ਲਿਖੀਆਂ ਹੋਈਆਂ ਕਿ ਸਿੰਘ ਚੋਪੜੀ ਰੱਖਦੇ ਆ, ਤੇ ਬਾਕੀ ਬਾਈ ਬਾਬ ਨੇ ਉਹਨਾਂ ਦੀ ਕਹਿੰਦੇ ਹੁੰਦੇ ਨਾ ਵੀ ਹੱਥ ਦੀ ਪੈੜ 'ਚ ਸਾਰਾ ਕੁਛ ਆ ਗਿਆ।
ਹੂੰ
ਬਾਈ ਬਾਬ ਨੇ ਬਹੁਤ ਕਹਿਤਾ।
ਹੂੰ
ਮੈਂ ਇੱਕ ਲਾਈਨ ਕਹੂੰਗਾ ਪੁਰਸ਼ੋਤਮ ਬਾਰੇ। ਉਹ ਕਹਿੰਦਾ, ਕਲੇਜ਼ੇ ਤੀਰ ਦੇਖਣ ਨੂੰ, ਸਿਰਾਂ ਤੇ ਤਾਜ ਦੇਖਣ ਨੂੰ, ਜ਼ਮਾਨਾ ਰੁਕ ਗਿਆ ਤੇਰਾ ਉਹੀ ਅੰਦਾਜ਼ ਦੇਖਣ ਨੂੰ।
ਵਾਹ
ਜੇ ਮੁੱਦਾ ਹੋਣ ਦਾ ਹੋਇਆ, ਜੇ ਮੁੱਦਾ ਹੋਣ ਦਾ ਹੋਇਆ ਤਾਂ ਤੀਰਾਂ ਵਾਂਗ ਟੱਕਰਾਂਗੇ, ਅਸੀਂ ਬੈਠੇ ਨਹੀਂ ਹਾਂ ਸਿਰਾਂ ਤੇ ਉੱਡਦੇ ਬਾਜ ਦੇਖਣ ਨੂੰ, ਸਿਰਾਂ ਤੇ ਉੱਡਦੇ ਬਾਜ ਦੇਖਣ ਨੂੰ।
ਵਾਹ ਵਾਹ ਜੀ ਵਾਹ,
ਧੰਨਵਾਦ।
ਬਹੁਤ ਸੋਹਣਾ।
ਹਾਂਜੀ, ਸਾਡੇ ਦਰਮਿਆਨ ਜਸਵੰਤ ਸਿੰਘ ਰਾਊਕੇ ਨੇ, ਸਾਹਿਤਕਾਰ, ਉਹਨਾਂ ਨਾਲ ਗੱਲ ਕਰਦੇ ਹਾਂ।
ਮੇਰੇ ਵਰਗਾ ਅਗਲਾ ਹੋਵੇ ਤਾਂ ਹੀ ਲਾਉਂਗਾ।
ਸਰ, ਜਿਹੜਾ ਅੱਜ ਦਾ ਕਿਤਾਬ ਰਿਲੀਜ਼ ਸਮਾਰੋਹ ਹੈ, ਇਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਸੱਚ ਕਹਿਣਾ ਬਹੁਤ ਔਖਾ ਹੈ।
ਜੀ।
ਜੇ ਅੱਜ ਸੱਚ ਬੋਲ ਰਿਹਾ ਹੈ ਤਾਂ ਪ੍ਰਸ਼ੋਤਮ ਪੱਤੋ ਬੋਲ ਰਿਹਾ। ਤੇ ਇਹਨਾਂ ਦੀ ਛੇਵੀਂ ਕਿਤਾਬ ਆਉਣ ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ।
ਜੀ।
ਇਹ ਅੱਜ ਤੱਕ ਜੋ ਵੀ ਇਹਨਾਂ ਨੇ ਲਿਖਿਆ, ਉਹ ਦੱਬੇ ਕੁਚਲੇ ਲੋਕਾਂ ਵਾਸਤੇ, ਦੁਖੀ ਲੋਕਾਂ ਦੇ ਦੁੱਖ ਇਹਨਾਂ ਨੇ ਜ਼ਾਹਰ ਕੀਤੇ ਹੈ, ਜ਼ੁਲਮ ਦੇ ਖਿਲਾਫ ਇਹਨਾਂ ਨੇ ਲਿਖਿਆ, ਹੋਰ ਜੋ ਸਮਾਜਿਕ ਕੁਰੀਤੀਆਂ ਹੈਗੀਆਂ ਉਹਨਾਂ ਬਾਰੇ ਇਹਨਾਂ ਨੇ ਖੁੱਲ੍ਹ ਕੇ ਬੋਲਿਆ।
ਹੂੰ ਹੂੰ
ਹੋਰ ਵੀ ਕਿਤਾਬਾਂ ਅਸੀਂ ਪੜ੍ਹਦੇ ਰਹਿੰਦੇ ਹਾਂ, ਪਰ ਜਿਹੜੀ ਇਹਨਾਂ ਦੀ ਲਿਖਤ ਹੈਗੀ ਹੈ ਉਹ ਲੋਕਾਂ ਨੂੰ ਬਹੁਤ ਵੱਖਰੀ ਹੈਗੀ ਹੈ।
ਹੂੰ
ਇਸ ਕਰਕੇ ਮੈਂ ਇਸ ਇਹਨਾਂ ਦੀਆਂ ਲਿਖਤਾਂ ਨੂੰ ਜੀ ਆਇਆਂ ਕਹਿੰਦਾ ਅਤੇ ਇਹਨਾਂ ਦਾ ਧੰਨਵਾਦ ਕਰਦਾ ਅਤੇ ਅੱਗੇ ਤੋਂ ਉਮੀਦ ਕਰਦਾ ਵੀ ਇਹ ਇਸ ਰਾਹ 'ਤੇ ਚੱਲਦੇ ਰਹਿਣਗੇ।
ਜੀ।
ਬਹੁਤ ਬਹੁਤ ਮੁਬਾਰਕਾਂ ਪੱਤੋ ਸਾਹਿਬ।
ਹਾਂਜੀ, ਸਾਡੇ ਦਰਮਿਆਨ ਮੰਗਲਮੀਤ ਪਟਵਾਰੀ ਸਾਹਿਬ ਨੇ, ਜੋ ਕਿ ਕਹਾਣੀਕਾਰ ਨੇ ਤੇ ਵਿਅੰਗ ਵੀ ਲਿਖਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰ ਜੀ, ਜਿਹੜਾ ਅੱਜ ਦਾ ਕਿਤਾਬ ਰਿਲੀਜ਼ ਸਮਾਰੋਹ ਹੈ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਕਹੋਗੇ?
ਇਹਦੇ ਬਾਰੇ ਜਿਹੜਾ ਅੱਜ ਦਾ ਸਮਾਗਮ ਹੋ ਰਿਹਾ
ਜੀ
ਬਹੁਤ ਹੀ ਕਾਬਲੇ ਤਾਰੀਫ ਹੈ, ਕਿਉਂਕਿ ਜਿਹੜੀ ਇਹਨਾਂ ਦੀ ਅੱਜ ਪੁਸਤਕ ਰਿਲੀਜ਼ ਹੋਈ ਹੈ, ਦੱਸ ਕੀ ਆਖਾਂ, ਇਹਦੇ ਵਿੱਚ ਬਹੁਤ ਸਾਰੇ ਸਵਾਲ ਨੇ ਸਮਾਜ ਪ੍ਰਤੀ ਜੋ ਇਹਨਾਂ ਦੇ ਮਨ ਦੇ ਵਲਵਲੇ ਸੀ ਜਾਂ ਭਾਵਨਾਵਾਂ ਸੀ ਜਾਂ ਦੱਬੇ ਕੁਚਲੇ ਲੋਕਾਂ ਦੇ ਪ੍ਰਤੀ ਇਹਨਾਂ ਦੇ ਮਨ ਦੀ ਜਿਹੜੀ ਸੀ ਆਵਾਜ਼ ਸੀਗਾ, ਉਹ ਜਿਹੜਾ ਲੋਕ ਦਰਦ ਸੀਗਾ, ਉਹ ਇਹਨਾਂ ਨੇ ਇਸ ਕਿਤਾਬ ਦੇ ਵਿੱਚ ਦੱਸ ਕੀ ਆਖਾਂ ਸਵਾਲ ਕੀਤੇ ਆ, ਹਰ ਇੱਕ ਨੂੰ ਸਵਾਲ ਕੀਤੇ ਆ ਕਿ ਸੋਚੋ।
ਜੀ ਹੂੰ ਹੂੰ ਹੂੰ
ਮੈਂ ਇਸ ਵਾਸਤੇ ਇਹਨਾਂ ਨੂੰ, ਪ੍ਰਸ਼ੋਤਮ ਪੱਤੋ ਜੀ ਨੂੰ, ਇਹਨਾਂ ਦੀ ਨਵੀਂ ਰਚਿਤ ਕਿਤਾਬ ਤੇ ਬਹੁਤ ਬਹੁਤ ਮੁਬਾਰਕਬਾਦ ਕਹਿੰਦਾ। ਤੇ ਬਾਕੀ ਜਿੰਨੇ ਵੀ ਸਾਥੀ ਆਏ, ਸਾਡੇ ਭੁਪਿੰਦਰ ਸਿੰਘ ਜੀ ਸਾਡੇ ਨਾਲ ਹੀ ਸੀ, ਇਹਨਾਂ ਨੂੰ ਵੀ ਜੀ ਆਇਆਂ ਕਹਿੰਦਾ। ਧੰਨਵਾਦ।
ਹਾਂਜੀ, ਸਾਡੇ ਦਰਮਿਆਨ ਹਰਪ੍ਰੀਤ ਪੱਤੋ ਨੇ ਜੋ ਕਿ ਸਾਹਿਤਕਾਰ ਨੇ, ਕਰੀਬ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਵੀ ਇਹਨਾਂ ਦਾ ਸਾਹਿਤ ਆ ਜਿਹੜਾ ਪਹੁੰਚਿਆ ਤੇ ਪੰਜਾਬ 'ਚ ਤਾਂ ਹੈਗਾ ਹੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ Fikarmand_media ਜੀ ਤੁਹਾਡਾ ਧੰਨਵਾਦ ਹੈ ਤੇ ਇਸ ਸਮਾਗਮ ਤੇ ਆਉਣ ਨੂੰ ਜੀ ਆਇਆਂ ਕਹਿੰਦੇ, ਤੁਹਾਨੂੰ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਹੋ।
ਜੀ
ਜਿਹੜਾ ਅੱਜ ਦਾ ਕਿਤਾਬ ਰਿਲੀਜ਼ ਸਮਾਚਾਰ ਹੈ ਨਾ, ਸਮਾਰੋਹ ਹੈ, ਜਿਹੜਾ ਕਿਤਾਬ ਰਿਲੀਜ਼ ਸਮਾਰੋਹ ਹੈ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ, ਕੀ ਕਹੋਗੇ ਸਮਾਰੋਹ ਬਾਰੇ?
ਜੀ ਜੀ ਮੈਂ ਸਭ ਤੋਂ ਪਹਿਲਾਂ ਤਾਂ ਮੈਂ ਪ੍ਰਸ਼ੋਤਮ ਪੱਤੋ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਕਿ ਜਿਨ੍ਹਾਂ ਨੇ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ ਕਿੰਨੀਆਂ ਕਿਤਾਬਾਂ ਇਹਨਾਂ ਦੀਆਂ ਸਾਡੇ ਸਮਾਜ ਦੇ ਵਿੱਚ ਆਈਆਂ, ਇਹਨਾਂ ਦੀ ਬਹੁਤ ਵੱਡੀ ਦੇਣ ਆ ਸਮਾਜ ਨੂੰ ਅਤੇ ਸਾਨੂੰ ਆਸ ਆ ਕਿ ਇਸੇ ਤਰ੍ਹਾਂ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਦੇ ਰਹਿਣਗੇ ਅਤੇ ਇਹਨਾਂ ਕਰਕੇ ਹੀ ਅੱਜ ਸਾਨੂੰ ਇੱਥੇ ਜੁੜਨ ਦਾ ਸੁਭਾਗ ਸਾਨੂੰ ਪ੍ਰਾਪਤ ਹੋਇਆ ਅਤੇ ਨਵੀਆਂ ਨਵੀਆਂ ਰੂਹਾਂ ਨੂੰ ਅਸੀਂ ਅੱਜ ਮਿਲੇ ਹਾਂ। ਇਹ ਸਾਰਾ ਪ੍ਰਸ਼ੋਤਮ ਪੱਤੋ ਜੀ ਦੀ ਬਦੌਲਤ ਆ। ਇਹਨਾਂ ਨੇ ਬੜੇ ਸਾਹਿਤਕਾਰ ਪੈਦਾ ਕੀਤੇ ਪਿੰਡ ਪੱਤੋ ਹੀਰਾ ਸਿੰਘ ਦੇ ਵਿੱਚ, ਕਿ ਜੋ ਕਿ ਇੱਕ ਉਦਾਹਰਨ ਤੌਰ 'ਤੇ ਇੱਕ ਮੈਂ ਨਿਮਾਣਾ ਜਿਹਾ ਸੀ ਅਤੇ ਮੈਨੂੰ ਇਹਨਾਂ ਨੇ ਬਹੁਤ ਮਾਣ ਬਖਸ਼ਿਆ ਅਤੇ ਮੈਂ ਅੱਜ ਇਹ ਖੇਤਰ ਦੇ ਵਿੱਚ ਆਇਆ ਅਤੇ ਮੈਂ ਦਿੱਲੀ ਡੀ ਡੀ ਪੰਜਾਬੀ 'ਤੇ ਦੂਰਦਰਸ਼ਨ 'ਤੇ ਵੀ ਮੈਂ ਇਹਨਾਂ ਦੀ ਬਦੌਲਤ ਪਹੁੰਚਿਆ। ਜੇ ਮੈਂ ਪਾਕਿਸਤਾਨ ਦੇ ਵਿੱਚ ਕਵੀ ਦਰਬਾਰ ਕਰਕੇ ਆਇਆ, ਉਹ ਵੀ ਇਹਨਾਂ ਦੀ ਬਦੌਲਤ। ਇਹ ਮੈਨੂੰ ਹਮੇਸ਼ਾ ਆਸ਼ੀਰਵਾਦ ਦਿੰਦੇ ਰਹਿੰਦੇ ਆ। ਮੈਂ ਆਸ ਕਰਦਾ ਕਿ ਪ੍ਰਮਾਤਮਾ ਇਹਨਾਂ ਨੂੰ ਲੰਮੀ ਉਮਰ ਦੇਵੇ ਅਤੇ ਵਧੀਆ ਲਿਖਦੇ ਰਹਿਣ ਅਤੇ ਸਾਡੇ ਵਰਗਿਆਂ ਨੂੰ ਵੀ ਨਾਲ ਮਾਣ ਮਿਲਦਾ ਰਹੇ। ਬਹੁਤ ਬਹੁਤ ਧੰਨਵਾਦ। ਅਤੇ ਮੈਂ ਫਿਕਰਮੰਦ ਮੀਡੀਆ ਦਾ, ਸਾਡੇ ਗੁਰਚਰਨ ਰਾਜੂ ਜੀ ਦਾ ਅਤੇ ਨਿਰਮਲ ਰਣਸੀਂਹ ਕਲਾਂ ਦਾ, ਇਹਨਾਂ ਦਾ ਵੀ ਬਹੁਤ ਧੰਨਵਾਦ ਆ ਕਿ ਜਿਹੜੀ ਸਾਡੀ ਆਵਾਜ਼ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਸੋਸ਼ਲ ਮੀਡੀਆ ਰਾਹੀਂ ਪਹੁੰਚਾਉਂਦੇ ਆ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਹਾਂਜੀ, ਤੁਸੀਂ ਵੇਖ ਰਹੇ ਹੋ Fikarmand_media ਤੇ Fikarmand_media ਤੋਂ ਗੁਰਚਰਨ ਸਿੰਘ ਰਾਜੂ ਦੇ ਨਾਲ ਨਿਰਮਲ ਸਿੰਘ ਨਿਹਾਲ ਦੀ ਰਿਪੋਰਟ।